ਮਿੱਤਰੋ, ਕਰੋ ਚੈੱਕ ਨਾ ਟਰਾਂਸਫਾਰਮਾਂ ਦਾ ਕਬਰਿਸਤਾਨ। ਤੇ ਆਪਾਂ ਟਰਾਂਸਫਾਰਮ ਲੈਣ ਆਏ ਸੀਗੇ, ਆ ਪਏ ਨੇ ਢੇਰ ਲਾਇਆ ਕਬਰਸਤਾਨ, ਜਿਵੇਂ ਕਬਰਾਂ ਹੁੰਦੀਆਂ ਨੇ ਨਾ, ਉਸ ਤਰ੍ਹਾਂ ਟਰਾਂਸਫਾਰਮਾਂ ਦਾ ਵੀ ਕਬਰਸਤਾਨ ਹੈਗਾ ਬਰਨਾਲੇ। ਆ ਪਏ ਨੇ ਮੱਚੇ ਹੋਏ, ਢੇਰ ਲਾਇਆ ਇੱਧਰਲੀ ਸਾਈਡ ਤੇ। ਆ ਸਾਰੇ ਮੱਚੇ ਹੋਏ ਨੇ ਜਿੰਨੇ ਪਏ ਨੇ ਇੱਧਰਲੀ ਸਾਈਡ ਤੇ। ਤੇ ਆਹ ਜਿਹੜੇ ਇੱਧਰ ਬੰਨੇ ਹੋਏ ਨੇ ਇਹਨਾਂ ਦੇ, ਤੇ ਹੋ ਪਰੇ ਬੰਨੇ ਹੋਏ ਪਏ ਨੇ ਸਾਰੇ। ਉਹਨਾਂ 'ਚ ਆਪਣਾ ਟਰਾਂਸਫਾਰਮ ਉੱਥੇ 'ਚ ਪਿਆ ਦੂਜਾ, ਤੀਜਾ ਜਿਹੜਾ ਗੋਲ ਜਿਹਾ ਪਿਆ, ਇਹਦੇ ਨਾਲ ਤੀਜਾ ਟਰਾਂਸਫਾਰਮ ਆਪਣਾ ਗਿਆ ਤੇ ਆ ਗਿਆ। ਨਹੀਂ ਤਾਂ ਉਹ ਜਿਵੇਂ ਬਾਈ ਭਾ ਭਾਲੀ ਜਾਂਦਾ, ਬਹੁਤ ਟਾਈਮ ਦਾ ਲੱਗਿਆ ਉਹਨੂੰ, ਥਿਆ ਨਹੀਂ ਹਜੇ ਟਰਾਂਸਫਾਰਮ ਆਪਾਂ ਨੂੰ ਥਿਆ ਗਿਆ। ਤੇ ਇਹ ਆ ਬਰਨਾਲੇ 'ਚ ਕਬਰਿਸਤਾਨ। ਹੁਣ ਹਰੇਕ ਜ਼ਿਲ੍ਹੇ 'ਚ ਕੰਮ ਹੀ ਟਰਾਂਸਫਾਰਮਾਂ ਦਾ ਨਾ। ਹੁਣ ਕੋਈ ਕੱਢ ਕੇ ਲੈ ਗਿਆ, ਕੋਈ ਮੱਚ ਗਿਆ, ਕੋਈ ਸੜ ਗਿਆ, ਕੋਈ ਤੇਲ ਕੱਢ ਲਿਆ, ਆਹ ਕੰਮ ਹੋਈ ਜਾਂਦਾ ਵਾਰਦਾਤਾਂ ਦਾ। ਤੇ ਆਪਣੇ ਵਾਲਾ ਅਸੀਂ ਚੋਰੀ ਕਰਕੇ ਲੈ ਗਏ, ਤੇ ਇੱਕ ਵੀਰ ਆ, ਉਹ ਕਹਿੰਦਾ ਤੇਲ ਕੱਢ ਕੇ ਲੈ ਕੇ ਪੜਾਕਾ ਮਾਰ ਗਿਆ। ਤੇ ਆਹ ਕੰਮ ਆ, ਕੋਈ ਮੱਚ ਜਾਂਦਾ ਹੈ ਨਾ, ਤੇ ਉਹ ਤੋਂ ਬਾਅਦ ਬੰਝ ਛੱਡ ਜਾਂਦਾ ਗਾਹਾਂ ਪੰਗਾ ਗਾਹਾਂ। ਫਿਰ ਇਹ ਨਖਰੇ ਕਰਦੇ ਆ ਕਿ ਗਾਹਾਂ ਸਾਈਨ ਕਿਤੋਂ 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 ਸਾਈਨਾਂ ਦਾ ਉਹ ਚੱਲੀ ਜਾਂਦਾ। ਮਤਲਬ ਕਿ ਦੋ ਤਿੰਨ ਦਿਹਾੜੀਆਂ ਤਾਂ ਆਰਾਮ ਨਾਲ ਫੁੱਟ ਹੀ ਜਾਂਦੀਆਂ ਨੇ ਬੰਦੇ ਦੀਆਂ।